ਦਿੱਲੀ ਕਿਸਾਨ ਤਰਨੇ ਵਿੱਚ ਸ਼ਹੀਦ ਹੋਏ ਪੰਜਾਬ ਦੇ ਕਿਸਾਨਾਂ ਦੇ ਪਰਿਵਾਰਾਂ ਨੂੰ ਪੰਜਾਬ ਸਰਕਾਰ ਵੱਲੋਂ ਨੌਕਰੀਆਂ ਦਿੱਤੀਆਂ ਜਾ ਰਹੀਆਂ ਹਨ ਸੁਨਾਮ ਹਲਕੇ ਦੇ ਲਗਭਗ 13 ਦੇ ਕਰੀਬ ਅਜਿਹੇ ਕਿਸਾਨਾਂ ਦੇ ਪਰਿਵਾਰਾਂ ਨੂੰ ਨਿਯੁਕਤੀ ਪੱਤਰ ਮੰਤਰੀ ਅਮਨ अरोੜਾ ਵੱਲੋਂ ਦਿੱਤੇ ਗਏ ਇਸ ਮੌਕੇ ਅਮਨ अरोੜਾ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਜੋ ਇਨ੍ਹਾਂ ਕਿਸਾਨਾਂ ਦੇ ਪਰਿਵਾਰਾਂ ਨਾਲ ਵਾਦਾ ਕੀਤਾ ਸੀ ਉਹਨਾਂ ਨੂੰ ਪੂਰਾ ਕੀਤਾ ਹੈ ਅਤੇ ਅੱਜ 13 ਦੇ ਕਰੀਬ ਸ਼ਹੀਦ ਹੋਏ ਕਿਸਾਨਾਂ ਦੀ ਪਰਿਵਾਰਕ ਮੈਂਬਰਾਂ ਨੂੰ ਖੇਤੀਬਾੜੀ ਵਿਭਾਗ ਵਿੱਚ ਨੌਕਰੀ ਦੇ ਨਿਯੁਕਤੀ ਪੱਤਰ ਦਿੱਤੇ ਗਏ ਹਨ ਇਸ ਮੌਕੇ ਕਿਸਾਨਾਂ ਦੀ ਪਰਿਵਾਰਾਂ ਨੇ ਵੀ ਸਰਕਾਰ ਦਾ ਧੰਨਵਾਦ ਕੀਤਾ ਅਤੇ ਕਿਹਾ ਕਿ ਸਰਕਾਰ ਨੇ ਜੋ ਉਹਨਾਂ ਨਾਲ ਵਾਅਦਾ ਕੀਤਾ ਸੀ ਉਸ ਨੂੰ ਅੱਜ ਪੂਰਾ ਕੀਤਾ ਹੈ ਅਤੇ ਉਹਨਾਂ ਨੂੰ ਬਹੁਤ ਖੁਸ਼ੀ ਮਿਲ ਰਹੀ ਹੈ ਕਿ ਉਹਨਾਂ ਨੂੰ ਅੱਜ ਸਰਕਾਰੀ ਨੌਕਰੀ ਦੇ ਨਿਯੁਕਤੀ ਪੱਤਰ ਮਿਲੇ ਹਨ ਮੈਂ ਮਰਜੀ ਆਪਣਾ ਮੇਰਾ ਮਨਪ੍ਰੀਤ ਸਿੰਘ ਹੈ ਸਰ ਮਨਪ੍ਰੀਤ ਤੁਹਾਡਾ ਕੌਣ ਸੀਗਾ ਜਿਹੜਾ ਮੇਰਾ ਡੈਡੀ ਸੀਗਾ ਸਰ ਠੀਕ ਹੈ ਕਦੋਂ ਗਏ ਸੀ ਉਹ ਸਰ ਇਹਨਾਂ ਨੂੰ ਬੇਸਿਕ ਤਨਸਾਲ ਹੋ ਗਏ ਸੀਗੇ 3 ਸਾਲ ਤੋਂ ਚੱਲਦਾ ਆ ਰਿਹਾ ਸੀ ਇਹਨਾਂ ਨੂੰ ਤੋਂ ਬਾਅਦ 3 ਸਾਲ ਦੇ ਵਿੱਚ ਬੀਸੀ ਹੀ ਹੋ ਗਏ ਸੀਗੇ ਬਿਮਾਰ ਹੋ ਗਏ ਸੀ ਤੇ ਆ ਦੇਖ ਕੀ ਘਟਨਾ ਵਾਪਰੀ ਸੀ ਤੇ ਇਹਨਾਂ ਨੂੰ ਟੈਕਨੀਕਲ ਪ੍ਰੋਬਲਮ ਆ ਗਈ ਅੱਛਾ ਹਾਂਜੀ ਤਾਂ ਹੁਣ ਨੌਕਰੀ ਮਿਲੀ ਕਿਸ ਤਰ੍ਹਾਂ ਦੇ ਅਸੀਂ ਬਹੁਤ ਬਹੁਤ ਸੀ ਮਾਣਦੇ ਸੀ ਬਸ ਧੰਨਵਾਦ ਕਰਦੇ ਹਾਂ ਸਰਕਾਰ ਦਾ ਬਹੁਤ ਬਹੁਤ ਜ਼ਿਆਦਾ ਕਿਹੜੇ ਵਿਭਾਗ ਦੇ ਤਨਸਾਲ ਸਾਨੂੰ ਖੇਤੀਬਾੜੀ ਵਿਭਾਗ ਦੇ ਵਿੱਚ ਨੌਕਰੀ ਮਿਲੀ ਹੈ ਸਰ ਹਾਂਜੀ ਪਹਿਲਾਂ ਕਿੰਨੇ ਸਮੇਂ ਤੋਂ ਜਿਹੜੀ ਇਹ ਮੰਗ ਚੱਲੀ ਆ ਰਹੀ ਹੈ ਇਹ ਸਰ ਹੋ ਗਈ ਤਨ 3 ਸਾਲ ਦੇ ਉੱਪਰ ਉੱਪਰ ਮੰਗ ਕਿ ਤੁਲਵੀ ਹੋ ਗਏ ਸਰ ਤਿੰਨ ਸਾਲ ਤੋਂ ਫਰਪਰ ਮੰਗ ਹੋ ਗੂ ਜਨੂ ਬੈਕਾਂ ਨੂੰ ਧਰਨੇ ਵੀ ਲਾਏ ਬਹੁਤ ਜਿਆਦਾ ਵੀ ਮੀਟਿੰਗਾਂ ਵੀ ਹੋਈਆਂ ਇਹਦੇ ਦੌਰਾਨ ਸਾਡੀ ਪੰਜਾਬ ਸਰਕਾਰ ਨੇ ਮੰਗ ਸਾਡੀ ਪੂਰੀ ਤਰੀਕੇ ਨਾਲ ਕਰਵਾਉਂਦਾ ਬਹੁਤ ਬਹੁਤ ਧੰਨਵਾਦ ਕਿੰਨੀ ਜ਼ਮੀਨ ਸੀ ਕਿੰਨੀ ਕਿਵੇਂ ਜ਼ਮੀਨਾਂ ਪੰਚਾਇਤ ਨਾਲ ਹੀ ਜ਼ਮੀਰਦਾਰ ਸਰ ਜਿਆਦਾ ਕੁਝ ਠੀਕ ਹੈ ਪਰਿਵਾਰ ਚ ਕੌਣ ਕੌਣ ਹੈ ਪਰਿਵਾਰ ਚ ਮੈਂ ਤੇ ਮੇਰੀ ਮੰਮੀ ਬਸ ਦਿੱਲੀ ਧਰਨੇ ਤੇ ਜਾਂਦੇ ਰਹਿੰਦੇ ਹਾਂ ਹਾਂਜੀ ਹਾਂਜੀ ਸਰ ਉਹ ਦਿੱਲੀ ਧਰਨੇ ਚ ਜਾਂਦੇ ਸੀਗੇ ਤੇ ਨਾਲ ਉਥੇ ਆਉਂਦੇ ਆਉਂਦੇ ਵੀ ਟੈਕੋ ਗਏ ਸੀ ਉੱਥੇ ਕਿਹੜੀ ਜਥੇਬੰਦੀ ਦਾ ਸੀ ਨਹੀਂ ਸਰ ਕਿਹੜੀ ਜਥੇਬੰਦੀ ਦਾ ਸੀ ਅਸ਼ੀਕਰਾ ਹਾਂ ਅੰਤ ਅੰਤ ਅਜੀ ਪੀਨਾ ਮੈਂ ਬਾਈ ਜੀ ਆਪਣਾ ਸੁਖਵਿੰਦਰ ਸਿੰਘ ਜੀ ਸੁਖਵਿੰਦਰ ਜੀ ਤੁਹਾਡਾ ਕੋਣ ਜਿਹੜਾ ਸ਼ਹੀਦ ਹੋਇਆ ਸੀ ਕਿਸਾਨ ਨਾਲ ਜੀ ਮੇਰੇ ਡੈਡੀ ਸੀ ਜਦੋਂ ਤੋਂ ਜਾਂਦੇ ਸੀ ਉਹ ਸ਼ੁਰੂਤੀ ਜਾਂਦੇ ਸੀ ਲਗਾਤਾਰ ਕਿੰਨਾ ਟਾਈਮ ਉੱਥੇ ਰਹੇ ਉੱਥੇ 1 ਸਾਲ ਰਹੇ ਨੇ ਕੀ ਪ੍ਰੋਬਲਮ ਆਉਂਦੀ ਉਹਨਾਂ ਬਿਮਾਰ ਹੋ ਗਏ ਜੀ ਮੈਂ ਪ੍ਰਾਈਵੇਟ ਹਸਪਤਾਲ ਉੱਥੇ ਸੰਗਰੋਧ ਦੱਸ ਕੇ ਤਾਂ ਹੀ ਉਹ ਇੱਕ ਦਿਨ ਠੀਕ ਹੋਏ ਰਾਤ ਨੂੰ ਪੂਰੇ ਹੋ ਗਏ ਕਿਹੜੇ ਮੈਕਨਿਕ ਨੌਕਰੀ ਨਹੀਂ ਮੈਨੂੰ ਖੇਤੀਬਾੜੀ ਵਿਭਾਗ ਤੋਂ ਮਿਲ ਗਈ ਕਿੰਨੇ ਟਾਈਮ ਤੋਂ ਜਿਹੜਾ ਤੁਸੀਂ ਆਸ ਰੱਖ ਰਹੇ ਸੀ ਨੌਕਰੀ ਦੀ ਤੇ 3 ਸਾਲ ਹੋ ਗਏ ਵੀ ਪਹਿਲਾਂ ਕਾਂਗਰਸ ਸਰਕਾਰ ਵੇਲੇ ਵੀ ਜਿਹੜਾ ਕਿਹਾ ਗਿਆ ਸੀਗਾ ਤਾਂ ਕਾਂਗਰਸ ਸਰਕਾਰ ਵੇਲੇ ਵੀ ਦਿੱਤੇ ਤੇ ਨੌਕਰੀਆਂ ਜਿੱਦੋਂ ਬਾਅਦ ਫਿਰ ਭਵੰਤ ਮੰਨ ਦੀ ਸਰਕਾਰ ਆ ਗਈ ਜੀ ਹੂੰ ਤੁਹਾਡਾ ਲਿਸਟ 'ਚ ਨਾਮ ਨਹੀਂ ਆਇਆ ਜਾਂ ਕੀ ਦਿੱਕਤ ਆ ਗਈ ਲਿਸਟ 'ਚ ਨਾਮ ਆ ਗਿਆ ਸੀ ਹਾਂ ਉਹ ਪਹਿਲਾਂ ਥੋੜੀ ਪ੍ਰੋਬਲਮ ਪੈ ਗਈ ਤੇ ਉਹ ਕਰਕੇ ਥੋੜੀ ਦਿੱਕਤ ਆਈ ਪਈ ਸੀ ਠੀਕ ਹੈ ਹਾਂਜੀ ਤਾਂ ਹੁਣ ਇਹਨਾਂ ਲੰਮਾ ਸਮਾਂ ਲੱਗੇ ਕਿਵੇਂ ਜੀ ਬਸ ਦੇਖ ਲਈ ਬਸ ਜਦ ਨੂੰ ਲੱਗੇ ਸਮਾਂ ਤਾਂ ਲੱਗੇ ਗਿਆ ਜਿਹੜਾ ਹੁਣ ਮਤਲਬ ਨੌਕਰੀ ਮਿਲ ਗਈ ਕਰਕੇ ਸਰਵਾਜ ਕੌਣ ਤੋਂ ਹੈ ਅਸੀਂ ਜਿਸ ਪੰਜ ਜਣੇ ਜਮਿਨ ਕਿੰਨੀ ਹੈ ਜਿਵੇਂ ਲੱਗਾ 2.5 ਬਿਗੇ ਹਾਂਜੀ ਸਾਉਂਡ ਖੁਸ਼ਿਆ ਪਰਵਾਤ ਹਾਂਜੀ ਫਿਰ ਜੀ ਕੀ ਨਾਮ ਹੈ ਆਪਣਾ ਗਗਨਦੀਪ ਸਿੰਘ ਜੀ ਕਿਹੜਾ ਪਿੰਡ ਹੈਗਾ ਤੁੰਗਾ ਜੀ ਗਗਨਦੀਪ ਤੁਹਾਡਾ ਕੌਣ ਸੀ ਜਿਹੜਾ ਜੀ ਮੌਤ ਮੇਰਾ ਡੈਡੀ ਸੀ ਜੀ ਕੀ ਨਾਮ ਸੀ ਹਰਦੇਵਾਲ ਸਿੰਘ ਜੀ ਠੀਕ ਹੈ ਤਾਂ ਕਦੋਂ ਉਹਨਾਂ ਨੇ ਜਾਣਾ ਸ਼ੁਰੂ ਕੀਤਾ ਕੀ ਕਾਰਨ ਕਰਕੇ ਮੌਤ ਨਹੀਂ ਧਰਨੇ ਤੋਂ ਪਹਿਲਾਂ ਵੀ ਉਹ ਬਹੁਤ ਸੇਵਾ ਕਰਦੇ ਸੀਗੇ ਹੂੰ ਮਤਲਬ ਜਿਹੜੇ ਹੁਣ ਛੋਟੇ ਧਰਨੇ ਲੱਗਦਾ ਉਹਨਾਂ ਜਾਣਦੇ ਰਹਿੰਦੇ ਸੀਗੇ ਦਿੱਲੀ ਵੀਰੇ ਆ ਦੋ ਮਹੀਨੇ ਦੋ ਮਹੀਨੇ ਬਾਅਦ ਉੱਥੇ ਇਹਨਾਂ ਨੂੰ ਬੁਖਾਰ ਚੜ ਗਿਆ 10 ਤੋਂ ਬਾਅਦ ਨੇ ਬਿਮਾਰ ਹੋ ਜਾਂਦੇ ਹਮ ਡੈਥ ਹੋ ਗਈ ਸੀ ਇਹਨਾਂ ਦੀ ਉੱਥੇ ਤਾਂ ਪਰਿਵਾਰ 'ਚ ਪਿੱਛੇ ਕੌਣ-ਕੌਣ ਸੀ ਮੈਂ ਤੇ ਮੇਰੀ ਮਾਤਾ ਜਮੀਨ ਕਿੰਨੀ ਆ ਤੁਹਾਡੇ ਕੋਲ ਜਮੀਨ ਕਿੱਲਾ ਜੀ ਠੀਕ ਹੈ ਤਾਂ ਹੁਣ ਅਜੇ ਨੌਕਰੀ ਮਿਲਿਆ ਕਿਵੇਂ ਜੀ ਬਹੁਤ ਖੁਸ਼ੀ ਆ ਜੀ ਬਹੁਤ-ਬਹੁਤ ਧੰਨਵਾਦ ਕਰਦੇ ਆਂ ਇਹ ਮਾਨਤਮਾਨ ਸਰਕਾਰ ਦਾ ਹੂੰ ਤਾਂ ਲੱਗਦਾ ਜਿਹੜਾ ਪਰਿਵਾਰ ਦਾ ਗੁਜ਼ਾਰਾ ਜੀ ਤੁਹਾਡੇ ਮਿਲਦਿਆਂ ਤੇ ਜੁੜਦਾ ਜੀ ਤਾਂ ਇਹ ਉਹਨਾਂ ਕੁਝ ਵਧੀਆ ਹੋਊਗਾ ਨੌਕਰੀ ਮਿਲ ਗਈ ਵਧੀਆ ਕੰਮ ਕਰਾ ਲਿਆ ਜਿਹੜੇ ਭਵਗਤ ਜੀ ਆ ਤੁਹਾਨੂੰ ਬੇਲਦਾਰੀ ਖੇਤੀਬਾੜੀ ਕਦੋਂ ਤੁਹਾਨੂੰ ਦੱਸਿਆ ਗਿਆ ਸੀ ਇਹ ਸਾਨੂੰ ਹਫਤੇ ਤੱਕ ਪਹਿਲਾ ਫੋਨ ਆਇਆ ਸੀ ਜੀ ਕਹਿੰਦੇ ਤੁਹਾਡਾ ਲੈਟਰ ਆ ਗਿਆ ਤੇ ਅੱਜ ਦਾ ਟਾਈਮ ਦਿੱਤਾ ਸੀਗਾ ਵੈਸੇ ਸਾਨੂੰ ਲੈਟਰ ਮਿਲ ਗਿਆ ਜੁਆਇਨਿੰਗ ਕਰਉਣਾ ਹੈ ਜੁਆਇਨਿੰਗ ਦੇਖੋ ਜੀ ਉਹਨਾਂ ਖੇਤੀਬਾੜੀ ਵਿਭਾਗ ਦੀ ਜਾ ਕੇ ਪਤਾ ਕਰਦੇ ਹਾਂ ਕਿਦੋਂ ਦਿਨਾਂ ਤੋਂ ਹੋਈ ਮੇਰੇ ਸਾਹ ਕੋਲ ਉਹ ਇਸ ਤਰ੍ਹਾਂ ਕਿ ਜਿਸ ਦਿਨ ਦੀ ਭਗਵੰਤ ਮਾਨ ਜੀ ਦੀ ਸਰਕਾਰ ਬਣੀ ਹੈ ਉਸ ਦਿਨ ਤੋਂ ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਕਿਸਾਨੀ ਦੇ ਤੋਂ ਹੀ ਕੰਮ ਇਥੇ ਸ਼ੁਰੂ ਹੁੰਦਾ ਹੈ ਔਰ ਕਿਸਾਨੀ ਦੇ ਖਤਮ ਹੁੰਦਾ ਹੈ ਮੈਂ ਸਮਝਦਾ ਕਿ ਜੋ ਪਿਛਲੇ ਸਮੇਂ ਦੇ ਵਿੱਚ ਜੋ ਭਾਜਪਾ ਦੀ ਕੇਂਦਰ ਸਰਕਾਰ ਨੇ ਜੋ ਬਹੁਤ ਅਤਿਆਚਾਰ ਕੀਤਾ ਤਿੰਨ ਕਾਨੂੰਨ ਉਹਨਾਂ ਦੇ ਖਿਲਾਫ ਕਿਸਾਨ ਭਰਾਵਾਂ ਨੇ ਸੰਘਰਸ਼ ਕੀਤਾ ਔਰ ਤਕਰੀਬਨ ਡੇਢ ਸਾਲ ਉਹਨਾਂ ਨੂੰ ਦਿੱਲੀ ਬਾਰਡਰ ਦੇ ਉੱਪਰ ਸੰਘਰਸ਼ ਕਰਨਾ ਪਿਆ ਉਹਦੇ ਵਿੱਚ ਜੋ ਕਿਸਾਨ ਵੀਰ ਸਾਡੇ ਸ਼ਹੀਦ ਹੋ ਗਏ ਸੀਗੇ ਆਪਦੀਆਂ ਜਾਨਾਂ ਕੋ ਬੈਠੇ ਸੀਗੇ ਉਹਨਾਂ ਨੂੰ ਪੰਜਾਬ ਸਰਕਾਰ ਆਪਣੇ ਵਾਅਦੇ ਮੁਤਾਬਕ ਉਹਨਾਂ ਦੀ ਬਾਹ ਫੜ ਰਹੀ ਹੈ ਤੇ ਅੱਜ ਉਸੇ ਲੜੀ ਦੇ ਵਿੱਚ ਸੁਨਾਮ ਹਲਕੇ ਦੇ 13 ਪਰਿਵਾਰਾਂ ਨੂੰ ਉਹ ਕਿਸਾਨ ਪਰਿਵਾਰ ਜਿਹੜੇ ਕਿ ਜਿਨ੍ਹਾਂ ਦੇ ਜੀ ਸ਼ਹੀਦ ਹੋ ਗਏ ਸੀਗੇ ਉਸ ਸੰਘਰਸ਼ ਦੇ ਵਿੱਚ ਉਹਨਾਂ 13 ਪਰਿਵਾਰਾਂ ਦੇ ਜੀਵਾਂ ਨੂੰ ਸਰਕਾਰੀ ਨੌਕਰੀਏ ਜਿਹੜੀ ਉਹ ਦਿੱਤੀ ਜਾ ਰਹੀ ਹੈ ਔਰ ਸਮੁੱਚੇ ਪੰਜਾਬ ਦੇ ਵਿੱਚ ਹਜ਼ਾਰਾਂ ਇਹੋ ਜਿਹੇ ਪਰਿਵਾਰ ਜਿਨ੍ਹਾਂ ਦੀਆਂ ਜਾਨਾਂ ਗਈਆਂ ਸੈਂਕੜੇ ਸੈਂਕੜੇ ਪਰਿਵਾਰਾਂ ਦੀਆਂ ਉਹਨਾਂ ਨੂੰ ਦਿੱਤੇ ਜਾ ਰਹੇ ਨੇ ਤੇ ਸੁਨਾਮ ਹਲਕੇ ਦੇ ਅਜੇ 13 ਪਰਿਵਾਰ ਨੇ ਜਿਹੜੇ ਇਹਦੇ ਵਿੱਚ ਕਵਰ ਕੀਤੇ ਜਾ ਰਹੇ ਨੇ ਪੰਜਾਬ ਦੀ ਭਵੰਤਵਾਨ ਸਰਕਾਰ ਆ ਕਿਸਾਨ ਭਰਾਵਾਂ ਦੇ ਨਾਲ ਮਜ਼ਦੂਰ ਭਰਾਵਾਂ ਦੇ ਨਾਲ ਖੜੀ ਸੀ ਔਰ ਹਮੇਸ਼ਾ ਖੜੀ ਰਹੂਗੀ ਕਿਉਂਕਿ ਜਿੰਦ ਜਾਨ ਪੰਜਾਬ ਦੀ ਕਿਸਾਨੀ ਆ ਵਰਕਿੰਗ ਹੈ ਕਿਹੜੀ ਡਿਪਾਰਟਮੈਂਟ ਦੇ ਵਿੱਚ ਆ ਜਿਹੜੇ ਨੌਕਰੀਆਂ ਕਰਦੇ ਇਹ ਸਾਰੇ ਖੇਤੀਬਾੜੀ ਡਿਪਾਰਟਮੈਂਟ ਦੇ ਨੇ ਜੀ ਕਿਉਂਕਿ ਕਿਸਾਨ ਖੇਤੀਬਾੜੀ ਨਾਲ ਹੀ ਸੰਬੰਧਿਤ ਹੈ ਉਹਨਾਂ ਦਾ ਕਿੱਤਾ ਜਿਹੜਾ ਉਹ ਖੇਤੀਬਾੜੀ ਦੇ ਨਾਲ ਹੀ ਜੁੜ ਸਕਦਾ ਸੀਗਾ ਉੱਥੇ ਉਹ ਕੰਟ੍ਰਿਬਿਊਟ ਕਰ ਸਕਦੇ ਸੀ ਉਹ ਖੇਤੀਬਾੜੀ ਵਿਭਾਗ ਦੇ ਵਿੱਚ ਇਹਨਾਂ ਸਾਰੇ ਪਰਿਵਾਰਾਂ ਦੇ ਜੀਆਂ ਨੂੰ ਨੌਕਰੀ ਜਿਹੜੀ ਦਿੱਤੀ ਗਈ ਐ ਸਰ ਜਿਹੜਾ ਕਿਸਾਨਾਂ ਦੀ ਯਾਦ ਦੇ ਵਿੱਚ ਇੱਕ ਸਮਾਰਕ ਬਣਾਇਆ ਗਿਆ ਸੀ ਸੰਗਰੂਰ ਰੂਡ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪਹਿਲਾ ਸਮਾਰਕ ਜਿਹੜਾ ਸੰਗਰੂਰ ਦੇ ਵਿੱਚ ਬਣਾਇਆ ਸੀ ਅਜੋ ਅਣਦੇਖੀ ਦਾ ਸ਼ਿਕਾਰ ਹੈ ਨਹੀਂ ਇਹ ਜੀ ਕੋਈ ਗੱਲ ਨਹੀਂ ਹੈ ਜੀ ਜੇ ਕੋਈ ਇਸ ਤਰ੍ਹਾਂ ਦੀ ਕੋਈ ਤੁਹਾਡੇ ਧਿਆਨ ਦੇ ਵਿੱਚ ਗੱਲ ਆਉਂਦੀ ਹੈ ਹਾਂਜੀ ਕੋਈ ਗੱਲ ਨਹੀਂ ਹੈ ਵੀ ਸਰਕਾਰ ਵੱਲੋਂ ਕੋਈ ਅਣਦੇਖੀ ਕੀਤੀ ਜਾਂਦੀ ਹੈ ਪਰ ਹਾਂਜੀ ਡੈਫੀਨੇਟਲੀ ਕਿਤੇ ਐਡਮਿਨਿਸਟ੍ਰੇਟਿਵ ਤੌਰ ਦੇ ਉੱਪਰ ਕੋਈ ਤੁਹਾਨੂੰ ਕਮੀ ਪੇਸ਼ੀ ਲੱਗਦੀ ਹੈ ਤਾਂ ਤੁਸੀਂ ਵੀ ਪੱਤਰਕਾਰ ਭਰਾ ਵੀ ਸਮਾਜ ਦਾ ਹਿੱਸਾ ਹੋ ਸਾਨੂੰ ਦੱਸੋ ਉਹਦੇ ਚ ਡਿਪਟੀ ਕਮਿਸ਼ਨਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਉਹ ਤੇ ਪੂਰਾ ਧਿਆਨ ਦੇ ਕੇ ਜੋ ਵੀ ਉੱਥੇ ਰਿਕੁਆਇਰਡ ਹੋਗਾ ਉਹ ਹੋਏਗਾ ਦਿੱਲੀ ਸਰ ਦੁਬਾਰਾ ਕਿਸਾਨ ਬੈਠੇ ਆ ਗਏ ਤਾਂ ਕੱਲ ਪ੍ਰੈਸ ਕਾਨਫਰੰਸ ਕੀਤੀ ਹੈ ਕਿਸਾਨਾਂ ਨੇ ਉਹ ਹੁਣ ਵਿਰੋਧੀ ਧਿਰ ਦੇ ਨੇਤਾ ਨੂੰ ਮਿਲਣ ਦੀ ਗੱਲ ਕਰ ਰਹੇ ਨੇ ਪ੍ਰਾਈਵੇਟ ਬਿੱਲੇ ਆਉਣ ਦੀ ਗੱਲ ਕਰ ਰਹੇ ਨੇ ਕਿ ਕਿਸਾਨ ਤਾਂ ਉਹਨਾਂ ਨੇ ਕਿਹਾਗਾ ਕਿ 22 ਜੁਲਾਈ ਨੂੰ ਵਿਰੋਧੀ ਧਿਰ ਦੇ ਨੇਤਾ ਨੂੰ ਮਿਲ ਕੇ ਜਿਹੜਾ ਸੀ ਸਰਕਾਰ ਤੇ ਦਬਾਅ ਪਾਉਣ ਦੀ ਕੋਸ਼ਿਸ਼ ਕਰਾਂ ਦੇਖੋ ਇਸ ਤਰ੍ਹਾਂ ਕਿ ਵਿਰੋਧੀ ਧਿਰ ਨਾ ਚਾਹੇ ਜਿਹੜੀਆਂ ਮਰਜ਼ੀ ਪਾਰਟੀ ਆਉਣ ਚਾਹੇ ਕਾਂਗਰਸ ਆ ਆਮ ਆਦਮੀ ਪਾਰਟੀ ਚਾਹੇ ਹੋਰ ਵੀ ਜਿੰਨੀਆਂ ਵੀ ਪਾਰਟੀਆਂ ਹੈਗੀਆਂ ਹਮੇਸ਼ਾ ਕਿਸਾਨੀ ਦੀ ਗੱਲ ਹੈ ਜਿਹੜੀ ਉਹ ਕਰਦੇ ਰਹੇ ਆ ਕਿਉਂਕਿ ਕਿਸਾਨ ਵੀਰਾਂ ਨੂੰ ਹੁਣ तकरीबन 4 ਸਾਲ ਹੋ ਗਏ ਮੋਦੀ ਸਰਕਾਰ ਦੇ ਨਾਲ ਟੱਕਰਾਂ ਮਾਰਦੇ ਇਹਨਾਂ ਨੂੰ ਉਹਨਾਂ ਦੇ ਕੰਨਾਂ ਤੇ ਜੂਨੀ ਸਰਕਦੀ ਹੈਗੀ ਤੇ ਡੈਫੀਨੇਟਲੀ ਸਰਕਾਰ ਦੇ ਵਿੱਚ ਜਿੰਨੀ ਡੈਮੋਕ੍ਰੇਸੀ ਜਿੰਨੀ ਸਰਕਾਰ ਜ਼ਰੂਰੀ ਹੁੰਦੀ ਹੈ ਉਹਨੇ ਹੀ ਆਪੋਜੀਸ਼ਨ ਵੀ ਇੰਪੋਰਟੈਂਟ ਰੋਲ ਅਦਾ ਕਰਦੀ ਹੈ ਔਰ ਪਿਛਲੇ ਸਮੇਂ ਦੇ ਤੁਸੀਂ ਦੇਖੇ ਜੋ ਇੰਡੀਆ ਬਲੌਕ ਹੈ ਆਪੋਜੀਸ਼ਨ ਦਾ ਜੋ ਗੱਠਜੋੜ ਹੈ ਉਹਨੇ ਬਹੁਤ ਵੱਡੇ ਪੋਲਿਟਿਕਲ ਗੇਨਸ ਪਿਛਲੇ ਇਲੈਕਸ਼ਨਾਂ ਦੇ ਵਿੱਚ ਕੀਤੇ ਨੇ ਤੇ ਹੁਣ ਵੀ ਜਿਹੜੇ ਕੱਲ ਇਲੈਕਸ਼ਨ ਹੋ ਕੇ ਆਟੀਆਂ ਨੇ 10 ਤਰੀਕ ਨੂੰ ਉਹਦੇ ਵਿੱਚ ਵੀ ਤੇ 13 ਦੇ ਵਿੱਚੋਂ 10 ਸੀਟਾਂ ਜਿਹੜੀਆਂ ਉਹ ਆਪੋਜੀਸ਼ਨ ਬਲੌਕ ਜਿੱਤ ਚੁੱਕੇ ਸੋ ਮੇਰੇ ਕਹਿੰਦਾ ਮਤਲਬ ਇਹ ਹੈ ਕਿ ਇੱਕ ਸਿਆਸੀ ਫਿਜ਼ ਹੈ ਜਿਹੜੀ ਉਹ ਪੂਰੇ ਦੇਸ਼ ਦੀ ਬਦਲ ਰਹੀ ਹੈ ਉਹ ਇੰਡੀਆ ਬਲੌਕ ਦੀਆਂ ਪਾਰਟੀਆਂ ਦੇ ਵਿੱਚ ਦੇ ਨਾਲ ਦੇ ਹੱਕ ਦੇ ਵਿੱਚ ਉਹ ਹਵਾ ਚੱਲ ਰਹੀ ਹੈ ਤੇ ਬੀਜੇਪੀ ਦੇ ਖਿਲਾਫ ਹਵਾ ਚੱਲਣੀ ਸ਼ੁਰੂ ਹੋਈ ਹੈ ਸੋ ਚੰਗੀ ਗੱਲ ਹੈ ਕਿ ਸਾਰੇ ਵਿਰੋਧੀ ਧਿਰਾਂ ਦੇ ਲੀਡਰਾਂ ਦੇ ਨਾਲ ਕਿਸਾਨੀ ਅ ਅੰਦੋਲਨ ਦੇ ਸਾਥੀਆਂ ਨੂੰ ਮਿਲਣਾ ਚਾਹੀਦਾ ਹੈ ਕਿਸਾਨ ਕਮੇਟੀਆਂ ਨੂੰ ਮਿਲਣਾ ਚਾਹੀਦਾ ਜਥੇਬੰਦੀਆਂ ਨੂੰ ਤਾਂ ਕਿ ਸਰਕਾਰੀ ਦਰਬਾਰੇ ਉਹਨਾਂ ਦੀ ਗੱਲ ਜਿਹੜੀ ਪਹੁੰਚਾਈ ਜਾ ਸਕੇ ਤੇ ਮਸਲੇ ਹੱਲ ਕਰਾਇਆ ਜਾ ਸਕੇ ਹਾਈ ਕੋਰਟ ਦਾ ਸਰ ਫੈਸਲਾ ਆਇਆਗਾ ਉਹਨਾਂ ਨੇ ਕਿਹਾਗਾ ਕਿ ਹਰਿਆਣਾ ਸਰਕਾਰ ਜਿਹੜਾ ਬਾਰਡਰਾਂ ਨੂੰ ਖੋਲੇ ਤਾਂ ਹੁਣ ਹਰਿਆਣਾ ਸਰਕਾਰ ਉਸ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਚਲੀ ਗਈ ਹੈ ਤਾਂ ਕਿਸਾਨਾਂ ਤੇ ਹਰਿਆਣਾ ਸਰਕਾਰ ਤੇ ਦਬਾਅ ਪਾਇਆ ਜਾਵੇ ਮੈਂ ਸਮਝਦਾ ਕਿ ਟੋਟਲੀ ਇਲੋਜੀਕਲ ਔਰ ਇਲਲੀਗਲ ਫੈਸਲਾ ਸੀਗਾ ਜੋ ਹਰਿਆਣਾ ਦੀ ਬੀਜਪੀ ਸਰਕਾਰ ਨੇ ਕੀਤਾ ਸੀਗਾ ਕਿ ਪੰਜਾਬ ਤੇ ਹਰਿਆਣਾ ਦੀ ਬਾਰਡਰ ਨੂੰ ਜਿਹੜਾ ਇੰਡੀਆ ਦੇ ਪਾਕਿਸਤਾਨ ਦਾ ਬਾਰਡਰ ਵੀ ਨਹੀਂ ਹੈਗਾ ਉਹ ਜਾ ਬਾਰਡਰ ਬਣਾ ਕੇ ਰੱਖ ਦਿੱਤਾ ਸੀਗਾ ਸੋ ਇਹ ਟੋਟਲੀ ਇਲੀਗਲ ਸੀਗਾ ਹਾਈ ਕੋਰਟ ਨੇ ਜੋ ਡਾਇਰੈਕਸ਼ਨ ਦਿੱਤੀ ਨੇ ਬਿਲਕੁਲ ਸਹੀ ਨੇ ਕਿ ਤੁਸੀਂ ਇੱਕੋ ਹੀ ਇੱਕੋ ਹੀ ਡੈਮੋਕਰੈਟਿਕ ਸੋਵਰਨ ਆਜ਼ਾਦ ਦੇਸ਼ ਦੇ ਵਿੱਚ ਤੁਸੀਂ ਕਿਵੇਂ ਵੰਡੀਆਂ ਪਾ ਸਕਦੇ ਹੋ ਸਰਹੱਦਾਂ ਦੇ ਉੱਪਰ ਸੂਬਿਆਂ ਦੀਆਂ ਸਰਹੱਦਾਂ ਦੇ ਉੱਪਰ ਸੋ ਉਹਨਾਂ ਦਾ ਫੈਸਲਾ ਬਿਲਕੁਲ ਠੀਕ ਸੀਗਾ ਮੈਂ ਸਮਝਦਾ ਕਿ ਜੇ ਭਾਜਪਾ ਇਹੋ ਜੀ ਹਲਕੀ ਸੋਚ ਦੇ ਨਾਲ ਸੁਪਰੀਮ ਕੋਰਟ ਦੇ ਵਿੱਚ ਜਾਂਦੀ ਵੀ ਹੈ ਤੇ ਉਹਨੂੰ ਉੱਥੋਂ ਵੀ ਮੂੰਹ ਦਿਖਾ ਕੇ ਆਉਣੀ ਪਊਗੀ ਉਤੋਂ ਲੱਗਦਾ ਕਿ ਜਿਵੇਂ ਪਹਿਲਾਂ ਪੰਜਾਬ ਸਰਕਾਰ ਨੇ ਜਿਹੜਾ ਅਪੀਲ ਕੀਤੀ ਸੀ ਦੋ ਤਿੰਨ ਮੀਟਿੰਗਾਂ ਵੀ ਕਰਵਾਈਆਂ ਇੱਥੇ ਪਰ ਸਰਕਾਰ ਵੱਲੋਂ ਤੋਂ ਬਾਅਦ ਕਿਸਾਨ ਕਹਿ ਰਹੇ ਕਿ ਸਰਕਾਰ ਵੀ ਬੜਾਲਾ ਨਹੀਂ ਕਰਦੀ ਸਰਕਾਰ ਵੀ ਥੋੜਾ ਅੱਗੇ ਆਵੇ ਜਾਂ ਮਤਲਬ ਕਿ ਕੋਈ ਮੀਟਿੰਗ ਪਹਿਲਾਂ ਮੰਤਰੀ ਉਰੇ ਬਾਈ ਦੱਸੋ ਕਿਸ ਤਰ੍ਹਾਂ ਦੀਆਂ ਮੀਟਿੰਗਾਂ ਕਿਸਾਨ ਭਰਾ ਚਾਹੁੰ ਜਦੋਂ ਉਹਨਾਂ ਨੇ ਐਲਾਨ ਕੀਤਾ ਸੀਗਾ ਕਿ ਅਸੀਂ ਫਲਾਂ ਡੇਟ ਨੂੰ ਬਾਰਡਰ ਸੀਲ ਕਰਾਂਗੇ ਅਸੀਂ ਦਿੱਲੀ ਕੁਝ ਕਰਾਂਗੇ ਉਸ ਤੋਂ ਪਹਿਲਾਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜੀ ਨੇ ਕੇਂਦਰ ਦੇ ਤਿੰਨ ਵਜ਼ੀਰ ਬੁਲਾ ਕੇ ਉਹਨਾਂ ਦੀਆਂ ਪੰਜ ਮੀਟਿੰਗਾਂ ਨੇ ਜਿਹੜੀਆਂ ਖੁਦ ਆਪ ਵਕਾਲਤ ਕੀਤੀ ਔਰ ਖੁਦ ਚੰਡੀਗੜ੍ਹ ਦੇ ਵਿੱਚ ਬੈਠ ਕੇ ਉਹ ਮੀਟਿੰਗਾਂ ਕਿਤੇ ਰਾਤ ਦੇ 2-2 3-3 ਵਜੇ ਤੱਕ ਮੀਟਿੰਗਾਂ ਚੱਲਦੀ ਰਹੀਆਂ ਆ ਪਰ ਕੇਂਦਰ ਸਰਕਾਰ ਕੋਈ ਕੋਈ ਜਾਇਜ਼ ਗੱਲ ਵੀ ਮੰਨਣ ਨੂੰ ਤਿਆਰ ਹੀ ਨਹੀਂ ਸੀਗੀ ਹੁਣ ਉਹਨਾਂ ਦੇ ਜਿੰਨੇ ਮਸਲੇ ਨੇ ਕਿਸਾਨ ਭਰਾਵਾਂ ਦੇ ਜਫੇਬੰਦੀਆਂ ਦੇ ਉਹ ਸਾਰੇ ਸਾਰੇ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ ਪੰਜਾਬ ਸਰਕਾਰ ਨਾਲ ਕੋਈ ਵੀ ਮਸਲਾ ਨਹੀਂ ਹੈਗਾ ਸੋ ਇਸ ਕਰਕੇ ਪੰਜਾਬ ਸਰਕਾਰ ਤਾਂ ਆਪ ਦਾ ਵਕੀਲ ਵਾਲਾ ਰੋਲ ਅਦਾ ਕਰਕੇ ਸਰਕਾਰ ਨੂੰ ਕੇਂਦਰ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰ ਸਕਦੀ ਹੈ ਬੇਨਤੀ ਕਰ ਸਕਦੀ ਹੈ ਕਿਸਾਨਾਂ ਦੇ ਨਾਲ ਖੜ੍ਹ ਸਕਦੀ ਹੈ ਸੋ ਅਸੀਂ ਕਰ ਰਹੇ ਹਾਂ ਮਸਲੇ ਨੇ ਜਿਹੜੇ ਉਹ ਤਾਂ ਕੇਂਦਰ ਸਰਕਾਰ ਨੇ ਮੰਨਣੇ ਨੇ ਉਹਨਾਂ ਦੇ ਸਰ ਇੱਕ ਬਰਨਾਲਾ ਜਿਹੜੀ ਅਜਮਨੀ ਚੋਣਾਂ ਉਹਨੂੰ ਲੈ ਕੇ ਉਮੀਦਵਾਰ ਦਾ ਸਸਪੈਂਸ ਬਣਿਆ ਹੋਇਆ ਹੈ ਕਿਵੇਂ ਲੱਗਦਾ ਕਿਹੜਾ ਉਮੀਦਵਾਰ ਹੈ ਜਿਹੜੀ ਨਹੀਂ ਸਸਪੈਂਸ ਤੁਸੀਂ ਕੁਝ ਜ਼ਰੂਰਤ ਨਾਲੋਂ ਜ਼ਿਆਦਾ ਐਡਵਾਂਸ ਬੁਲਾ ਲਿਆ ਬਣਾ ਲਿਆ ਜੀ ਕੋਈ ਗੱਲ ਨਹੀਂ ਹੈਗੀ ਅਜੇ ਇੱਕ ਨਹੀਂ ਚਾਰ ਅਜਮਨੀ ਚੋਣਾਂ ਨੇ ਜਿਹੜੀਆਂ ਉਹ ਹੋਣੀਆਂ ਨੇ ਔਰ ਮੈਂ ਇਹਨਾਂ ਤੋਂ ਨੂੰ ਪ੍ਰਤੱਖ ਤੌਰ ਤੇ ਬੜੇ ਆ ਜ਼ੋਰਦਨ ਦੇ ਨਾਲ ਕਹਿ ਸਕਦਾ ਬੜੇ ਹੌਸਲੇ ਦੇ ਨਾਲ ਕਹਿ ਸਕਦਾ ਕਿ ਜਿਹੋ ਜਿਹੇ ਰਿਜ਼ਲਟ ਪਰਸੋ ਜਲੰਧਰ ਵੈਸਟ ਦੇ ਆਏ ਨੇ ਆਵਾਦੀ ਪਾਰਟੀ ਦੇ ਹੱਕ ਦੇ ਵਿੱਚ ਕਿ ਇੱਕ ਤਰਫਾ ਜਿਹੜੀ ਜਿੱਤ ਹੈ ਉਹ ਆਵਾਦੀ ਪਾਰਟੀ ਦੀ ਹੋਈ ਹੈ ਉਹੀ ਰਿਜ਼ਲਟ ਨੇ ਜਿਹੜੇ ਉਹ ਇੰਨਾ ਚਾਰ ਜਿਮਣੀ ਚੋਣਾਂ ਦੇ ਵਿੱਚ ਵੀ ਆਵਾਦੀ ਪਾਰਟੀ ਦੇ ਹੱਕ ਦੇ ਵਿੱਚ ਆਉਣਗੇ ਇਹਨਾਂ ਮੈਂ ਤੁਹਾਨੂੰ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਸਰ ਇੱਕ ਕੁਝ ਵਲੰਟੀਅਰਾਂ ਦਾ ਕਹਿਣਾ ਹੈ ਕਿ ਜੋ ਜਿਮਣੀ ਚੋਣ ਹੋਣਗੀਆਂ ਉਹ ਵਲੰਟੀਅਰਾਂ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਹੈ ਨਹੀਂ ਦੇਖੋ ਇਸ ਤਰ੍ਹਾਂ ਕੇ ਵਲੰਟੀਅਰ ਹੀ ਨਹੀਂ ਜੀ ਸਾਡੇ ਵੱਲੋਂ ਤਾਂ ਇਹ ਜ ਆ ਕੋਈ ਨਹੀਂ ਹੈਗਾ ਕਿ ਕਿਸੇ ਵਲੰਟੀਅਰ ਨੂੰ ਇਗਨੋਰ ਕਰਨਾ ਹੈ ਜਿੱਥੇ ਇਹ ਵਲੰਟੀਅਰ ਮਜ਼ਬੂਤ ਹੈਗੇ ਤਗੜੇ ਹੈਗੇ ਸਮਰੱਥ ਹੈਗੇ ਜੇ ਅੱਜ ਵੀ ਤੁਸੀਂ 92 ਦੀ ਗੱਲ ਕਰਦੇ ਹੋ ਤੇ 92 ਆਵਾਜ਼ਾਂ ਦੀ ਪਾਰਟੀ ਦੇ ਐਮਐਲਏ ਦੇ ਵਿੱਚੋਂ ਮੇਰੇ ਖਿਆਲ ਚ ਜ਼ਿਆਦਾ ਨਾਲ ਸੀ ਤਾਂ 70-75% ਜਿਹੜੇ ਵਲੰਟੀਅਰਸ ਦੇ ਵਿੱਚੋਂ ਹੀ ਨਿਕਲ ਕੇ ਆਏ ਨੇ ਬਟ ਇਹਦੇ ਨਾਲ ਨਾਲ ਇੱਕ ਜਿਹੜਾ ਹੋਰ ਇਸ਼ੂ ਹੁੰਦਾ ਉਹ ਵਨੇਬਿਲਿਟੀ ਦਾ ਵੀ ਹੁੰਦਾ ਸੋ ਜਿੱਥੇ ਜੇ ਸਪੋਜ਼ ਲੱਗਦਾ ਕੋਈ ਵੌਲੰਟੀਅਰ ਸਾਥੀ ਉਹਨਾਂ ਮਜ਼ਬੂਤ ਨਹੀਂ ਹੈਗਾ ਵਿਨੇਬਿਲਿਟੀ ਨਹੀਂ ਬਣਦੀ ਹੈਗੀ ਤੇ ਜੇ ਕਿਸੇ ਕੋਈ ਚਾਹੇ ਪੋਲਿਟੀਕਲ ਬੈਕਗ੍ਰਾਉਂਡ ਦਾ ਚਾਹੇ ਨਾਨ ਪੋਲਿਟੀਕਲ ਬੈਕਗ੍ਰਾਉਂਡ ਦਾ ਜੇ ਕੋਈ ਸਾਥੀ ਹੈ ਜੇ ਪਾਰਟੀ ਤੋਂ ਬਾਹਰ ਵੀ ਬੈਠਾ ਹੈ ਤੇ ਜੇ ਉਹ ਵੀ ਸ਼ਾਮਲ ਹੁੰਦਾ ਤੇ ਉਹਦੇ ਵਿੱਚ ਮੇਰੇ ਖਿਆਲ ਚ ਕੋਈ ਬੁਰਾਈ ਨਹੀਂ ਹੈਗੀ ਸੋ ਮੇਰੇ ਕਹਿੰਦਾ ਮਤਲਬ ਹੈ ਕਿ ਮੈਜੋਰਟੀ ਹਲਕਿਆਂ ਦੇ ਵਿੱਚ ਜਿਹੜੇ ਪਾਰਟੀ ਦੇ ਵੌਲੰਟੀਅਰਸ ਨੇ ਉਹਨਾਂ ਨੂੰ ਹੀ ਟਿਕਟਾਂ ਪਹਿਲਾਂ ਦਿੱਤੀਆਂ ਗਈਆਂ ਸੀਗਾ ਤੇ ਉਹਨਾਂ ਨੂੰ ਹੀ ਅੱਗੇ ਦਿੱਤੀਆਂ ਜਾਣਗੀਆਂ